ਦੋਸਤੋ, ਪਿੰਡ ਪੁਆਧੜਾ ਦੇ ਵਿੱਚ ਇਹ ਇੱਕ ਮਾੜੀ ਖਬਰ ਆਈ ਹੈ ਕਿ ਪਿੰਡ ਪੁਆਧੜਾ ਦਾ ਬਲਵਿੰਦਰ ਸਿੰਘ ਵਾਸੀ ਸ਼ਿਕਾਰਾ ਸਿੰਘ, ਜੋ ਪਿੰਡ ਬਡਾਲਾ ਵਿੱਚ ਵਿਆਹਿਆ ਹੋਇਆ ਸੀ, ਦੀ ਮੌਤ ਦੀ ਖਬਰ ਹੈ। ਬਹੁਤ ਮਾੜੀ ਖਬਰ ਹੈ। ਬਲਵਿੰਦਰ ਸਿੰਘ ਦੇ ਭਰਾ ਦਾ ਕਹਿਣਾ ਹੈ ਕਿ ਬਲਵਿੰਦਰ ਸਿੰਘ ਨੂੰ ਉਸਦੇ ਸਹੁਰਿਆਂ ਵੱਲੋਂ ਕੋਈ ਜ਼ਹਿਰੀਲੀ ਚੀਜ਼ ਜਬਰੀ ਖਿਲਾ ਦਿੱਤੀ ਹੈ, ਜਿਹਦੇ ਕਰਕੇ ਉਸ ਦੀ ਮੌਤ ਹੋ ਗਈ ਹੈ। ਲੈਣ ਦੇਣ ਦਾ ਮਾਮਲਾ, ਉਸ ਵੱਲੋਂ ਦੱਸਿਆ ਗਿਆ ਕਿ 5 ਲੱਖ ਦਾ ਲੈਣ ਦੇਣ ਸੀ, ਜਿਸ ਨੂੰ ਲੈ ਕੇ ਇਹ ਗੱਲ ਸਾਹਮਣੇ ਆਈ ਹੈ। ਬਲਵਿੰਦਰ ਸਿੰਘ ਦੀ ਇਸ ਨੂੰ ਲੈ ਕੇ ਮੌਤ ਹੋ ਗਈ ਹੈ। ਤੇ ਆਹ ਤੁਸੀਂ ਵੇਖ ਰਹੇ ਹੋ, ਪਿੰਡ ਪੁਆੜਾ ਦੇ ਵਾਸੀ ਥਾਣਾ ਨੂਰਮਹਿਲ ਦੇ ਵਿੱਚ ਬੈਠੇ ਨੇ, ਜਿਨ੍ਹਾਂ ਵੱਲੋਂ ਅੱਜ ਸਾਰਾ ਦਿਨ ਲਗਾਤਾਰ ਪੁਲਿਸ ਕੋਲੋਂ ਮੰਗ ਕੀਤੀ ਗਈ ਕਿ ਦੋਸ਼ੀਆਂ ਦੇ ਖਿਲਾਫ ਕੇਸ ਦਰਜ ਕੀਤਾ ਜਾਵੇ, ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ। ਜਦੋਂ ਤੱਕ ਦੋਸ਼ੀ ਗ੍ਰਿਫਤਾਰ ਨਹੀਂ ਕੀਤੇ ਜਾਂਦੇ, ਉਦੋਂ ਤੱਕ ਬਲਵਿੰਦਰ ਸਿੰਘ ਦਾ ਸੰਸਕਾਰ ਨਹੀਂ ਕੀਤਾ ਜਾਊਗਾ। ਦੱਸਿਆ ਗਿਆ ਹੈ ਕਿ ਬਲਵਿੰਦਰ ਸਿੰਘ ਦੇ ਸਹੁਰੇ ਪਰਿਵਾਰ ਦੇ ਖਿਲਾਫ ਚਾਰ ਮੈਂਬਰਾਂ ਦੇ ਖਿਲਾਫ ਥਾਣਾ ਨੂਰਮਹਿਲ ਦੀ ਪੁਲਿਸ ਨੇ ਕੇਸ ਦਰਜ ਕਰ ਲਿਆ ਹੈ।
ਕੀ ਨਾਮ ਭਾਜੀ ਆਪਣਾ?
ਭਾਜੀ, ਮੇਰਾ ਨਾਮ ਮਨਿੰਦਰ ਸਿੰਘ ਹੈ।
ਹਾਂ, ਪਿੰਡ ਕਿਹੜਾ ਜੀ?
ਪਿੰਡ ਪੁਆੜ।
ਅੱਜ ਨੂਰਮਹਿਲ ਥਾਣੇ ਆਏ, ਕੀ ਗੱਲ ਹੋਈ ਜੀ?
ਮੇਰੇ ਵੱਡੇ ਬ੍ਰਦਰ ਦੀ ਤਾਂ ਡੈਥ ਹੋ ਗਈ ਆ।
ਹਾਂਜੀ।
ਹੁਣ ਸਹੁਰਿਆਂ ਜਿੱਦਾਂ ਝਗੜਾ ਚੱਲਦਾ ਸੀਗਾ ਕੁਛ ਲੈਣ ਦੇਣ।
ਕਿੱਥੇ? ਸਹੁਰੇ ਕਿੱਥੇ ਸੀ?
ਬਡਾਲੇ ਸੀਗੇ ਤੇ ਪੈਸਿਆਂ ਦਾ ਥੋੜ੍ਹਾ ਲੈਣ ਦੇਣ ਸੀਗਾ, ਜਿੱਦਾਂ 5 ਕੁ ਲੱਖ ਰੁਪਈਆ ਸੀਗਾ।
ਠੀਕ ਹੈ।
ਉਹਦੇ ਵਾਈਫ ਉਹਦੀ ਦੇ ਸਿਸਟਰ ਤੇ ਉਹਦੇ ਹਸਬੈਂਡ ਨੇ ਲਏ ਸੀਗੇ।
ਠੀਕ ਹੈ ਜੀ।
ਤੇ ਉਹ ਲੈਣ ਦੇਣ ਸੀਗਾ ਤੇ ਉਹਦੇ ਕਰਕੇ ਥੋੜ੍ਹੀ ਲੜਾਈ ਝਗੜਾ ਚੱਲਦਾ ਸੀ, ਇਹਨੇ ਕੁੱਟਮਾਰ ਵੀ ਕੀਤੀ ਉਹਦੇ ਨਾਲ।
ਠੀਕ ਹੈ ਜੀ।
ਤੇ ਉਹ ਕੁੱਟਮਾਰ ਨਮੋਸ਼ੀ ਦੇ ਕਾਰਨ ਫਿਰ ਹੁਣ ਪੈਸਿਆਂ ਦੇ ਕਰਕੇ ਕਿਤੇ ਦਵਾਈ ਖਾ ਲਈ।
ਮੈਂ ਖੁਦਕੁਸ਼ੀ ਕਰ ਲਈ?
ਖੁਦਕੁਸ਼ੀ ਕਰ ਲਈ, ਯਾਨੀ ਉਹਨੂੰ ਪ੍ਰੈਸ਼ਰ ਇੰਨਾ ਕਰ ਦਿੱਤਾ ਸੀਗਾ ਵੀ ਉਹਨੂੰ ਖੁਦਕੁਸ਼ੀ ਲਈ ਮਜਬੂਰ ਕਰ ਦਿੱਤਾ।
ਠੀਕ, ਕਿੰਨੇ ਲੱਖ ਸੀ?
5 ਲੱਖ ਰੁਪਈਆ ਸੀ।
5 ਲੱਖ ਰੁਪਇਆ ਸੀ। ਹੁਣ ਕੋਈ ਕਾਰਵਾਈ ਹੋਈ ਹੈ?
ਕਾਰਵਾਈ ਪਰਚਾ ਦਰਜ ਕਰਾਇਆ ਜਿੱਦਾਂ।
ਕਿੰਨਿਆਂ ਤੇ ਹੋਇਆ?
ਚਾਰਾਂ ਤੇ ਆ।
ਅਰੈਸਟ ਕੌਣ ਕੌਣ ਹੋਇਆ?
ਤੇ ਉਹਦੀ ਵਾਈਫ ਹੈ ਤੇ ਵਾਈਫ ਦਾ ਫਾਦਰ ਹੈ ਜਿਹਦਾ।
ਵਾਈਫ ਦਾ ਕੀ ਨਾਮ ਹੈ?
ਤੇ ਹਰਜੀਤ ਕੌਰ।
ਫਾਦਰ ਸਾਹਿਬ ਦਾ ਲੈਂਬਰ ਸਿੰਘ?
ਹਾਂਜੀ, ਲੈਂਬਰ ਸਿੰਘ।
ਇੱਕ ਮਾਮਲਾ ਤੁਹਾਡੇ ਧਿਆਨ ਚ ਆਉਣਾ ਪਿੰਡ ਬਡਾਲਾ ਦਾ, ਕੀ ਮਾਮਲਾ ਜੀ ਪੂਰਾ?
ਇਹ ਮਾਮਲਾ ਬਲਵਿੰਦਰ ਸਿੰਘ ਸਾਨਾ ਸ਼ਿੰਗਾਰਾ ਸਿੰਘ, ਜਿਹੜਾ ਕਿ ਪਿੰਡ ਪੁਆਧੜੇ ਦਾ ਰਹਿਣ ਵਾਲਾ ਸੀ।
ਜੀ।
ਇਹ ਬਡਾਲੇ ਪਿੰਡ ਗਿਆ ਸੀਗਾ ਜੀ।
ਜੀ।
ਇਹਦੀ ਕੱਲ੍ਹ ਜਿਹੜੀ ਆ ਇਹਨੇ ਕੋਈ ਜ਼ਹਿਰੀਲੀ ਚੀਜ਼ ਖਾਣ ਦਾ ਇਹਦੀ ਮੌਤ ਹੋ ਗਈ ਹੈ।
ਜੀ।
ਉਹਦੇ ਸੰਬੰਧ 'ਚ ਮੁਕੱਦਮਾ ਨੰਬਰ ਅਸੀਂ 64 ਰਜਿਸਟਰ ਕੀਤਾ ਹੈਗਾ ਤੇ ਉਹਦੇ ਵਿੱਚ ਅਸੀਂ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਇਹਨਾਂ ਮੁਕੱਦਮੇ ਦੀ ਅੱਗੇ ਤਫਤੀਸ਼ ਅਮਲ 'ਚ ਲਿਆਂਦੀ ਜਾਊਗੀ।
ਕੀ ਕੁਛ ਕਿਸੇ ਨੂੰ ਗ੍ਰਿਫਤਾਰ ਵੀ ਕੀਤਾ ਜੀ ਕਿਸੇ ਨੂੰ?
ਹਾਲੇ ਕੋਈ ਗ੍ਰਿਫਤਾਰ ਨਹੀਂ ਜੀ, ਗ੍ਰਿਫਤਾਰ ਅਸੀਂ ਕਰ ਲਾਂਗੇ ਬੰਦੇ, ਛੇਤੀ ਤੋਂ ਛੇਤੀ ਗ੍ਰਿਫਤਾਰ ਕਰਾਂਗੇ।
ਅੱਛਾ ਜੀ, ਤੇ ਕੀ ਮਾਮਲਾ ਲੱਗਦਾ ਜੀ? ਉਹਨਾਂ ਦੇ ਪਰਿਵਾਰ ਦਾ ਕਹਿਣਾ ਜੀ ਉਹਦੇ ਸਹੁਰੇ ਪਰਿਵਾਰ ਨੇ ਕੁੱਟਮਾਰ ਵੀ ਉੱਥੇ ਕੀਤੀ ਹੈ, ਕੋਈ ਪੈਸਾ ਲੈਂਦੇ ਸੀ, ਉਹਨਾਂ ਨੇ ਜਾਣ ਕੇ ਕੋਈ ਜ਼ਹਿਰੀਲੀ ਚੀਜ਼ ਖਿਲਾਤੀ ਉਹਨੂੰ।
ਜਿਹੜਾ ਮਾਮਲਾ ਇੱਦਾਂ ਵੀ ਜਿਹੜਾ ਹੈਗਾ ਕਿ ਇਹ ਬੰਦੇ ਨੇ ਉਹਨਾਂ ਤੋਂ ਦੁਖੀ ਹੋ ਕੇ ਲੜਾਈ ਝਗੜਾ ਦਾ ਚੱਲਦਾ ਸੀ, ਪਰਿਵਾਰ ਦਾ ਪਹਿਲਾਂ ਚੱਲਦਾ ਸੀ, ਉਸ ਸੰਬੰਧ 'ਚ ਕੇ ਇਹਨੇ ਬੰਦੇ ਨੇ ਕੁਛ ਜ਼ਹਿਰੀਲੀ ਚੀਜ਼ ਖਾਧੀ ਹੈ।
ਜੀ। ਜੀ।
ਹਾਂਜੀ।
ਨਹੀਂ, ਪਰਿਵਾਰ ਦਾ ਕਹਿਣਾ ਮੁੰਡੇ ਵਾਲੇ ਦਾ ਕਿ ਨਹੀਂ ਧੱਕੇ ਨਾਲ ਖਿਲਾਈ ਹੈ ਜੀ ਇੱਥੇ ਪਿੰਡ 'ਚ ਵਿੱਚ।
ਐਸੀ ਗੱਲ ਕੋਈ ਤਸਦੀਕ ਨਹੀਂ ਹੋਏਗੀ, ਜਦੋਂ ਵੀ ਸਾਡੀ ਤਫਤੀਸ਼ ਇਹਦੀ ਚੱਲਦੀ ਪਈ ਹੈ, ਜੋ ਵੀ ਤਫਤੀਸ਼ ਦੇ ਤੱਥ ਸਾਹਮਣੇ ਆਉਣਗੇ ਉਸ ਹਿਸਾਬ ਨਾਲ ਤਫਤੀਸ਼ ਕਰ ਲਈ ਜਾਊਗੀ।
ਜੀ। ਹਜੇ ਦੋਸ਼ੀ ਫਰਾਰ ਹੈ ਜੀ ਸਾਰੇ ਹੀ?
ਦੋਸ਼ੀ ਅਸੀਂ ਅਜੇ ਦੋਸ਼ੀ ਚ ਫਰਾਰ ਹੈ, ਦੋਸ਼ੀ ਜਲਦ ਤੋਂ ਜਲਦੀ ਫੜ ਲਾਂਗੇ ਦੋਸ਼ੀ ਫੜ ਲਾਂਗੇ।
ਜੀ, ਕੌਣ ਕੌਣ ਸੀਗੇ ਜੀ ਦੋਸ਼ੀ?
ਇਹਦੇ ਵਿੱਚ ਚਾਰ ਦੋਸ਼ੀ ਹੈ ਜੀ। ਇੱਕ ਹੈਗੀ ਇਹਦੀ ਵਾਈਫ ਆ ਜੀ ਹਰਜੀਤ ਕੌਰ, ਇਹਦੀ ਸਿਸਟਰ ਹੈਗੀ ਪਰਮਜੀਤ ਕੌਰ ਜੋਤੀ, ਇੱਕ ਹੈ ਜਸਪ੍ਰੀਤ ਸਿੰਘ ਜੱਸਾ ਜੀ, ਇੱਕ ਇਹਦਾ ਸਹੁਰਾ ਜੀ ਹੈਗਾ ਲੈਂਬਰ ਸਿੰਘ ਜੀ।
ਜੀ। ਜੀ। ਜੀ। ਜੀ।
ਉਹਨਾਂ ਦੇ ਖਿਲਾਫ ਮੁਕੱਦਮਾ FIR ਦਰਜ ਕੀਤੀ ਹੈ।
ਠੀਕ ਹੈ ਜੀ। ਠੀਕ ਹੈ ਸਰ।
ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।